ਗਊ ਰਕਸ਼ਾ ਦਲ ਪੰਜਾਬ ਦੇ ਉਪ ਪ੍ਰਧਾਨ ਜੈ ਗੋਪਾਲ ਲਾਲੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਅਜਨਾਲਾ ਦੇ ਵੱਲੋਂ ਗਊਆਂ ਦੇ ਨਾਲ ਭਰਿਆ ਇੱਕ ਟਰੱਕ ਤਸਕਰੀ ਦੇ ਲਈ ਅਸਾਮ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਦਲ ਦੇ ਬਾਕੀ ਮੈਂਬਰਾਂ ਨੂੰ ਨਾਲ ਲੈ ਕੇ ਉਹਨਾਂ ਟਰੱਕ ਦਾ ਪਿੱਛਾ ਕੀਤਾ। ਹਾਲਾਂਕਿ ਡਰਾਈਵਰ ਟਰੱਕ ਛੱਡ ਕੇ ਭੱਜ ਗਿਆ ਤੇ ਉਹਨਾਂ ਆਪਣੇ ਦਲ ਤੇ ਪੁਲਿਸ ਦੀ ਮੁਸਤੈਦੀ ਦੇ ਨਾਲ ਟਰੱਕ ਨੂੰ ਜੰਡਿਆਲਾ ਗੁਰੂ ਦੇ ਵਿੱਚ ਘੇਰਿਆ ਤਾਂ ਟਰੱਕ ਦੇ ਵਿੱਚ ਗਾਵਾਂ ਬੰਨ੍ਹ ਕੇ ਰੱਖੀਆਂ ਗਈਆਂ ਸਨ ਤੇ ਉੱਪਰ ਦੀ ਤਰਪਾਲ ਦੇ ਨਾਲ ਪਰਦਾ ਕੀਤਾ ਹੋਇਆ ਸੀ, ਜਿਸ ਨਾਲ ਉਹਨਾਂ ਨੂੰ ਹਵਾ ਅੰਦਰ ਵੀ ਨਹੀਂ ਆ ਰਹੀ ਸੀ ਤੇ ਉਹ ਪਿਆਸ ਦੇ ਨਾਲ ਬੇਹਾਲ ਹੋ ਗਈਆਂ ਸਨ। ਹਾਲਾਂਕਿ ਹੁਣ ਇੱਥੇ ਕਾਰਵਾਈ ਕਰਦਿਆਂ ਟਰੱਕ ਤਾਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਟਰੱਕ ਦੇ ਮਾਲਕ ਸਣੇ ਦੋ ਹੋਰ ਵਿਅਕਤੀ ਗ੍ਰਿਫਤਾਰ ਹੋ ਚੁੱਕੇ ਨੇ ਤੇ ਕਾਨੂੰਨ ਮੁਤਾਬਕ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਆਪਾਂ ਜੈਗੋਪਾਲ ਲਾਲੀ ਦੇ ਨਾਲ ਗਊ ਰਕਸ਼ਾ ਦਲ ਦੇ ਵਿੱਚ ਹੈਗੇ ਆ, ਜੋ ਕਿ ਉਹਨਾਂ ਨਾਲ ਸੇਵਾ ਕਰੀਦੀ ਹੈ। ਤੇ ਜਿੱਦਾਂ ਕਿ ਤੁਹਾਨੂੰ
ਅੱਜ ਜਿਹੜਾ ਟਰੱਕ ਫੜਿਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਬਾਰੇ ਇਹ ਕਹਿਣਾ ਚਾਹਾਂਗੇ, ਜਿੱਦਾਂ ਕਿ ਸਾਡੇ ਸੀਨੀਅਰ ਜਿਹੜੇ ਹੈਗੇ ਜੈਗੋਪਾਲ ਲਾਲੀ, ਉਹਨਾਂ ਨੂੰ ਸ- ਮਿਲੀ ਇਨਫੋਰਮੇਸ਼ਨ ਕਿ ਇੱਦਾਂ ਗਾਵਾਂ ਦੀ ਤਸਕਰੀ ਹੋਣ ਲੱਗੀ ਹੈ, ਜੋ ਕਿ ਅਜਨਾਲਿਓ ਟਰੱਕ ਨਿਕਲ ਕੇ ਤੇ ਅਸਾਮ ਵੱਲ, ਜਿਹਨਾਂ ਨੂੰ ਵਿਜੇ ਭਾਈ ਨੇ ਦੱਸਿਆ ਕਿ ਜਾਣੇ ਸੀ, ਤੇ ਉਸ ਹਿਸਾਬ ਸਿਰ ਆਪਾਂ ਇਹਦੀ ਸ਼ੁਰੂ ਤੋਂ ਨਾਕਾਬੰਦੀ ਕਰਨੀ ਆਪਣੇ ਵੱਲੋਂ ਸ਼ੁਰੂ ਕੀਤੀ ਹੈ। ਤੇ ਕਰਦੇ ਕਰਾਂਦੇ ਆਪਾਂ ਇਹਨਾਂ ਨੂੰ ਟੋਲ ਤੇ ਆਪਾਂ ਰੋਕ ਲਿਆ, ਜਿਹਦੇ ਵਿੱਚੋਂ ਤਿੰਨ ਬੰਦੇ ਤਾਂ ਅਸੀਂ ਫੜ ਲਏ ਆ ਤੇ ਇੱਕ ਮੌਕੇ ਤੇ ਭੱਜ ਗਿਆ ਵਾ।
ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਕਿ ਜੋ ਕਿ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਪਿਛਲੇ ਦਿਨੀ ਵੀ ਜਿਹੜਾ ਤਰਨ ਤਾਰਨ ਸਲਟਰ ਹਾਊਸ ਫੜਿਆ, ਜਿਹਦੇ ਵਿੱਚ ਪੰਜ ਕੁਇੰਟਲ ਮਾਲ ਲਈ ਆ, ਮੌਕੇ ਤੇ ਜਾ ਕੇ ਆਪ ਫੜਿਆ।
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਅਸੀਂ ਪ੍ਰੋਪਰ ਜੈਗੋਪਾਲ ਲਾਲੀ ਦੀ ਟੀਮ ਆ। ਅੱਜ ਜੋ ਕਿ ਜੈ ਸਾਡੇ ਜੈਗੋਪਾਲ ਲਾਲੀ ਜੀ ਨੂੰ ਸੂਹ ਮਿਲੀ ਸੀ ਕਿ ਗਾਵਾਂ ਦੀ ਅੱਜ ਤਸਕਰੀ ਹੋ ਰਹੀ ਹੈ, ਇਹ ਸਾਰੀ ਤਸਕਰੀ ਜਾਣੀ ਸੀ ਅਸਾਮ ਵਾਲੀ ਸਾਈਡ। ਪ੍ਰੋਪਰ ਅਸੀਂ ਇੱਥੇ ਜੰਡਿਆਲਾ ਲਾਗੇ ਨਾਕਾ ਲਗਾਇਆ ਹੋਇਆ ਸੀ। ਜਦੋਂ ਇਹ ਟਰੱਕ ਆਇਆ, ਸਾਡੇ ਜੈਗੋਪਾਲ ਲਾਲੀ ਜੀ ਤੇ ਆਪਣੀ ਸਾਰੀ ਟੀਮ ਨੇ ਇੱਥੋਂ ਜ- ਇੱਥੋਂ ਆਪਣਾ ਟਰੱਕ ਕਾਬੂ ਕੀਤਾ ਤੇ ਇਹ ਸਾਰਾ ਟਰੱਕ ਥਾਣੇ ਵਿੱਚ ਇਹਨਾਂ ਨੂੰ ਅ, ਪੇਸ਼ ਕਰ ਦਿੱਤਾ ਗਿਆ। ਇਹ ਸਾਰੀਆਂ ਗਾਵਾਂ ਜਾਣੀਆਂ ਸੀ ਅਸਾਮ ਵਿੱਚ। ਇਹਨਾਂ ਦਾ ਸਾਰਾ ਉੱਥੇ ਗਊ।
ਔਰ ਅਸੀਂ ਆਪਣੇ ਸੋਰਸ ਦੇ ਮੁਤਾਬਕ ਨਾਕਾ ਲਗਾਇਆ ਔਰ ਪੁਲਿਸ ਨੂੰ ਇਨਫੋਰਮ ਕੀਤਾ। ਜਦੋਂ ਅਸੀਂ ਇਹ ਟਰੱਕ ਨੂੰ ਰੋਕਣ ਲਈ ਹੱਥ ਦਿੱਤਾ ਤੇ ਇਹਨੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਡਰਾਈਵਰ ਦੀ ਤੇ ਪੁਲਿਸ ਦੀ ਸੂਝ-ਬੂਝ ਨਾਲ ਅਸੀਂ ਅੱਗੋਂ ਦੀ ਨਾਕਾ ਲਾ ਕੇ, ਗੱਡੀਆਂ ਅੱਗੇ ਲਾ ਕੇ ਤੇ ਇਸ ਟਰੱਕ ਨੂੰ ਰੋਕ ਲਿਆ। ਤਿੰਨ ਬੰਦੇ, ਚਾਰ ਬੰਦੇ ਸੀ ਇਹ ਟਰੱਕ 'ਚ, ਮਾਲਕ ਭੱਜ ਗਿਆ ਵਿੱਚੋਂ ਤੇ ਡਰਾਈਵਰ ਤੇ ਦੋ ਡਰਾਈਵਰ ਤੇ ਇੱਕ ਕਲਿੰਡਰ ਉਹ ਸਾਡੇ ਹੱਥ ਆ ਗਿਆ ਜੀ। ਉਹ ਫੜ ਕੇ ਅਸੀਂ ਪੁਲਿਸ ਨੂੰ ਹੈਂਡਓਵਰ ਕਰਤਾ।
ਮਤਲਬ ਪਤਾ ਲੱਗਾ ਵੀ ਕਿੱਥੋਂ ਲੈ ਕੇ, ਕੀ ਹਿਸਾਬ ਕਿਤਾਬ?
ਇਹ ਸਰ ਲੈ ਕੇ ਆਏ ਜੀ ਅਜਨਾਲੇ ਤੋਂ। ਅਜਨਾਲੇ ਦੇ ਵਿੱਚ ਕੋਈ ਮਤਲਬ ਕਿ ਸਾਬੀ ਨਾਂ ਦਾ ਬੰਦਾ ਜਿਹੜਾ ਗਊ ਦੀ ਤਸਕਰੀ ਕਰਦਾ, ਉਹ ਤੇ ਅੱਗੇ ਵੀ ਪਰਚੇ ਆ, ਕਾਫੀ ਪਰਚੇ ਆ, ਸਾਡੇ ਕੋਲ ਕਾਪੀਆਂ ਆ ਰਹੀਆਂ। ਇੱਕ ਪਾਣੀਪਤ ਵਿੱਚ ਵੀ ਉਹਦੇ ਪਰਚਾ, ਹੋਰ ਵੀ ਪੰਜਾਬ ਵਿੱਚ ਇੱਕ ਦੋ ਪਰਚੇ ਹੈਗੇ ਆ। ਉਹਦਾ ਕੰਮ ਹੀ ਆਹੀ ਹੈ ਜੀ, ਨਕਲੀ ਕਾਗਜ਼ ਬਣਾ ਕੇ ਤੇ ਪੰਜਾਬ ਤੋਂ, ਅੰਮ੍ਰਿਤਸਰ ਤੋਂ ਗਊਆਂ ਅਸਾਮ, ਕਲਕੱਤੇ, ਦੂਸਰੇ ਪ੍ਰਦੇਸ਼ਾਂ ਨੂੰ ਭੇਜਦਾ, ਜਦ ਕਿ ਦੂਸਰੇ ਪ੍ਰਦੇਸ਼ਾਂ ਨੂੰ ਅਸੀਂ ਗਊ ਭੇਜ ਨਹੀਂ ਸਕਦੇ। ਔਰ ਗਾਈਆਂ ਦੇਖੋ ਜੀ, ਬਾਈ ਗਾਈਆਂ ਢੂਸ ਢੂਸ ਕੇ ਭਰੀਆਂ ਹੋਈਆਂ, ਨਾ ਅੰਦਰ ਕੋਈ ਚਾਰਾ, ਨਾ ਪਾਣੀ ਦਾ ਪ੍ਰਬੰਧ ਹੈ। ਔਰ ਇਹ ਕਹਿੰਦਾ ਜੀ, ਇਹ ਕਾਗਜ਼ ਬਣਾਇਆ ਜੀ ਦੁੱਧ ਹੀ ਗਾਈਆਂ। ਔਰ ਤੁਹਾਡੇ ਪੱਤਰਕਾਰਾਂ ਦੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ
ਜਿਹੜਾ ਅੱਜ ਜੰਡਿਆਲੇ ਥਾਣੇ ਦੇ ਬਾਹਰ ਗਊਸ਼ਾਲਾ ਜਿਹੜਾ ਗਊਆਂ ਦਾ ਟਰੱਕ ਫੜਿਆ ਗਿਆ ਫੜਿਆ ਕੀ ਕਹਿਣਾ ਚਾਹੋਗੇ ਜੀ?
ਇਹਦੇ 'ਚ ਜੀ ਗਊ ਰਕਸ਼ਾ ਦਲ ਪੰਜਾਬ ਦੇ ਪ੍ਰਧਾਨ ਜੈਕਪਾਲ ਜੀ ਨੇ ਸੂਚਿਤ ਕੀਤਾ ਸੀ। ਉਹਨਾਂ ਨੂੰ ਸੂਚਨਾ ਮਿਲੀ ਸੀ ਵੀ ਅਜਨਾਲਾ ਸਾਈਡ ਤੋਂ ਇੱਕ ਟਰੱਕ ਹੈ, ਉਹਦੇ ਵਿੱਚ ਵੀਹ ਬਾਈ ਦੇ ਕਰੀਬ ਗਾਵਾਂ ਵਾ, ਉਹ ਬੰਨ੍ਹ ਕੇ ਆਊਟ ਆਫ ਸਟੇਟ ਲੈ ਕੇ ਜਾ ਰਹੇ ਨੇ। ਉਹਨਾਂ ਨੇ ਪਿੱਛਾ ਕੀਤਾ, ਇੱਥੇ ਸਾਡੀ ਪੁਲਿਸ ਨੂੰ ਇਨਫੋਰਮ ਕੀਤਾ ਅਤੇ ਟੋਲ ਪਲਾਜ਼ਾ ਨਿੱਝਰਪੁਰਾ ਜਿਹੜਾ ਉਹਨੂੰ ਰੋਕਿਆ ਗਿਆ। ਉਹਦੇ ਵਿੱਚ ਕਰੀਬ ਵੀਹ ਤੋਂ ਬਾਈ ਦੇ ਕਰੀਬ ਅ, ਗਾਈਆਂ ਨੇ ਜੀ ਅਤੇ ਉਹ ਰਾਊਂਡ ਅਪ ਕਰ ਲਏ ਗਏ ਨੇ। ਅ, ਇਹਨਾਂ ਕੋਲ ਜੋ ਇਹਨਾਂ ਦੀ ਸਟੇਟਮੈਂਟ ਮੁਤਾਬਕ ਜੋ ਐਜ਼ ਪਰ ਰੂਲ ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਐਫ ਆਈ ਆਰ ਦਰਜ ਕਰ ਰਹੇ ਹਾਂ। ਇਹਦੇ 'ਚ ਤਿੰਨ ਬੰਦੇ ਅ, ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਨੇ। ਇੱਕ ਤਾਂ ਹੈਗਾ ਜੀ ਇਹਦੇ ਵਿੱਚ ਜਿਹੜਾ ਟਰੱਕ ਦਾ ਮਾਲਕ ਆ ਮਨਦੀਪ ਸਿੰਘ, ਇਹ ਗੁੱਜਰਪੁਰਾ ਅਜਨਾਲੇ 'ਚ ਪਿੰਡ ਆ ਜੀ। ਦੂਸਰਾ ਹੈਗਾ ਅਮਰਵੀਰ ਸਿੰਘ, ਉਹ ਡਰਾਈਵਰ ਆ, ਉਹ ਵੀ ਗੁੱਜਰਪੁਰਾ ਅਜਨਾਲਾ। ਅਤੇ ਤੀਸਰਾ ਰਣਜੀਤ ਸਿੰਘ ਹੈ, ਪੁੱਤਰ ਮਨਜੀਤ ਸਿੰਘ, ਗੁੱਜਰਪੁਰਾ। ਜਿਹੜਾ ਇਹਨਾਂ ਦਾ ਮੇਨ ਸੰਚਾਲਕ ਜਾਂ ਜੋ ਇਸ ਚੀਜ਼ ਨੂੰ, ਇਸ ਧੰਦੇ ਨੂੰ, ਗਲਤ ਧੰਦੇ ਨੂੰ ਅ, ਅੰਜਾਮ ਦਿੰਦਾ ਸੀ, ਉਹ ਸਾਹਿਬ ਸਿੰਘ ਹੈ, ਅ, ਪੁੱਤਰ ਮਨਜੀਤ ਸਿੰਘ ਗੁੱਜਰਪੁਰਾ। ਉਧਰ ਵੀ ਸਾਡੀਆਂ ਟੀਮਾਂ ਗਈਆਂ ਨੇ ਜੀ, ਉਹਨੂੰ ਵੀ ਉਹਨੂੰ ਵੀ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਸ਼ਿਕੰਜੇ 'ਚ ਲਿਆਵਾਂਗੇ।
ਬਹੁਤ ਸਰ, ਕਿੰਨੀਆਂ ਗਾਈਆਂ ਸੀ?
ਉਹ ਵੀਹ ਦੇ ਕਰੀਬ ਨੇ ਹੁਣ, ਬਾਕੀ ਵੀਹ ਤੋਂ ਬਾਈ ਦੇ ਦਰਮਿਆਨ ਨੇ, ਉਹ ਦੇਖ ਰਹੇ ਹਾਂ ਜੀ।
ਮੁੱਢਲੀ ਤਫਤੀਸ਼ ਤੋਂ ਕੀ ਪਤਾ ਲੱਗਾ? ਮੁੱਢਲੀ ਤਫਤੀਸ਼ ਤੋਂ ਕੀ ਕਾਰਵਾਈ ਕੀਤੀ?
ਫਿਲਹਾਲ ਅ, ਹੁਣ ਹੀ ਰਾਊਂਡ ਅਪ ਕੀਤੇ ਨੇ, ਪੁੱਛਗਿੱਛ ਚੱਲਦੀ ਹੈ ਜੀ। ਅਸੀਂ ਇਹਨਾਂ ਨੂੰ ਅ, ਬਰੀਕੀ ਨਾਲ ਥੋਰਲੀ ਵੈਰੀਫਾਈ ਕਰਾਂਗੇ ਤੇ ਜਿਹੜਾ ਹੈਗਾ ਬਈ ਪਹਿਲਾਂ ਵੀ ਅਜਿਹੇ ਕਿੰਨੇ ਕੁ ਇਹੋ ਜਿਹੇ ਘਟਨਾਕ੍ਰਮ ਕਰ ਚੁੱਕੇ ਨੇ, ਉਹ ਸਾਰਾ ਤਹਿ ਤੱਕ ਜਾਵਾਂਗੇ।
ਤੇ ਗਊਆਂ ਕਿੱਥੇ ਭੇਜੇ ਜਾਣਗੇ?
ਇਹ ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਅਸਾਮ ਲੈ ਕੇ ਜਾ ਰਹੇ ਸੀ, ਉੱਥੇ ਕੌਣ।